ਇੱਕ ਅਜਿਹੀ ਘਟਨਾ ਜਿਸ ਨੇ ਨਾ ਸਿਰਫ Punjab ਬਲਕਿ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਖਬਰ ਹੈ, ਇੱਕ ਪ੍ਰਵਾਸੀ ਨੌਜਵਾਨ ਨੇ ਕੇਵਲ ਚਾਰ ਸਾਲ ਦੀ ਮਾਸੂਮ ਬੱਚੀ ਨਾਲ ਗੰਦੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਜਿਵੇਂ ਹੀ ਸਥਾਨਕ ਔਰਤਾਂ ਨੂੰ ਇਸ ਦੀ ਸੂਚਨਾ ਹੋਈ, ਉਹਨਾਂ ਨੇ ਦੋਸ਼ੀ ਨੂੰ ਰੰਗੇ ਹੱਥੀਂ ਫੜ ਲਿਆ। ਨਾ ਸਿਰਫ ਫੜਿਆ ਬਲਕਿ ਲੋਕਾਂ ਦੇ ਗੁੱਸੇ ਨੇ ਅਜਿਹਾ ਰੂਪ ਧਾਰਿਆ ਕਿ ਉਸ ਨੂੰ ਰੱਸੀਆਂ ਨਾਲ ਦਰਖਤ ਨਾਲ ਬੰਨ੍ਹ ਦਿੱਤਾ ਗਿਆ ਅਤੇ ਜਨਤਕ ਤੌਰ ਤੇ ਉਸ ਨਾਲ ਕੁੱਟਮਾਰ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਬੱਚੀ ਨੂੰ ਕਮਰੇ ਦੇ ਵਿੱਚ ਲੈ ਗਿਆ ਸੀ, ਅੱਧ ਨੰਗੀ ਹਾਲਤ ਦੇ ਵਿੱਚ ਉਹ ਮਿਲਿਆ। ਇਸ ਦ੍ਰਿਸ਼ ਨੇ ਮਾਵਾਂ ਭੈਣਾਂ ਦੇ ਦਿਲਾਂ ਦੇ ਵਿੱਚ ਅੱਗ ਭੜਕਾ ਦਿੱਤੀ। ਜੋ ਵੀ ਉੱਥੇ ਮੌਜੂਦ ਸਨ, ਉਹਨਾਂ ਨੇ ਆਪਣਾ ਗੁੱਸੇ ਦਾ ਪ੍ਰਗਟਾਵਾ ਦੋਸ਼ੀ ਨੂੰ ਕੁੱਟ ਕੇ ਕੀਤਾ। ਲੋਕਾਂ ਦਾ ਕਹਿਣਾ ਹੈ ਕਿ ਇਹ ਘਟਨਾ ਕਿਸੇ ਇੱਕ ਬੱਚੀ ਨਾਲ ਨਹੀਂ ਹੋਈ, ਇਹ ਪੂਰੇ ਸਮਾਜ ਦੀ ਆਤਮਾ ਨੂੰ ਜ਼ਖਮੀ ਕਰਦੀ ਹੈ। ਪੁਲਿਸ ਮੌਕੇ ਤੇ ਪਹੁੰਚੀ ਅਤੇ ਦੋਸ਼ੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਦੋਸ਼ੀ ਉੱਤੇ ਪੋਕਸੋ ਐਕਟ ਅਤੇ ਹੋਰ ਗੰਭੀਰ ਧਾਰਾਵਾਂ ਹੇਠ ਮਾਮਲਾ ਦਰਜ ਕੀਤਾ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਜਾਂਚ ਜਾਰੀ ਹੈ ਤੇ ਦੋਸ਼ੀ ਨੂੰ ਕਾਨੂੰਨ ਦੇ ਅਧੀਨ ਸਭ ਤੋਂ ਕੜੀ ਸਜ਼ਾ ਦਿੱਤੀ ਜਾਏਗੀ। ਪਰ ਦੇਖਿਆ ਜਾਏ ਤਾਂ ਇਹ ਪਹਿਲੀ ਵਾਰ ਨਹੀਂ ਹੈ। ਇਸ ਤੋਂ ਪਹਿਲਾਂ ਵੀ ਹੁਸ਼ਿਆਰਪੁਰ ਦੇ ਵਿੱਚ ਵੀ ਇੱਕ ਐਸੀ ਘਟਨਾ ਸਾਹਮਣੇ ਆਈ ਸੀ ਜਿਸ ਨੇ ਪੂਰੇ Punjab ਨੂੰ ਹਿਲਾ ਕੇ ਰੱਖ ਦਿੱਤਾ ਸੀ। ਲਗਾਤਾਰ ਆ ਰਹੀਆਂ ਅਜਿਹੀਆਂ ਖਬਰਾਂ ਲੋਕਾਂ ਦੇ ਮਨ ਦੇ ਵਿੱਚ ਇੱਕ ਸਵਾਲ ਛੱਡ ਗਈਆਂ ਹਨ, ਆਖਿਰ ਮਾਸੂਮ ਬੱਚੀਆਂ ਕਦੋਂ ਸੁਰੱਖਿਅਤ ਹੋਣਗੀਆਂ? ਲੋਕਾਂ ਨੇ ਪ੍ਰਸ਼ਾਸਨ ਨੂੰ ਸਪਸ਼ਟ ਸੁਨੇਹਾ ਦਿੱਤਾ ਹੈ, ਇਹਨਾਂ ਘਿਨੌਣੇ ਕੰਮਾਂ ਵਿਰੁੱਧ ਅਜਿਹਾ ਕਾਨੂੰਨ ਲਿਆਉਣਾ ਚਾਹੀਦਾ ਹੈ ਕਿ ਮਨੁੱਖਤਾ ਨੂੰ ਇਹੋ ਜਿਹਾ ਪਾਪ ਕਰਨ ਤੋਂ ਪਹਿਲਾਂ ਸੌ ਵਾਰੀ ਸੋਚਣਾ ਪਵੇ। ਅਸੀਂ ਵੀ ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਸਿਰਫ ਇੱਕ ਬੱਚੀ ਦੀ ਨਹੀਂ, ਸਾਡੀ ਆਉਣ ਵਾਲੀ ਪੀੜ੍ਹੀ ਦੀ ਸੁਰੱਖਿਆ ਦਾ ਸਵਾਲ ਹੈ। ਸਮਾਜ, ਪ੍ਰਸ਼ਾਸਨ ਤੇ ਕਾਨੂੰਨ ਇੱਕੋ ਸੁਰ ਦੇ ਵਿੱਚ ਜਦੋਂ ਤੱਕ ਨਹੀਂ ਹੋਣਗੇ, ਇਹੋ ਜਿਹੇ ਦਰਿੰਦਿਆਂ ਨੂੰ ਕਦੇ ਡਰ ਨਹੀਂ ਮਿਲੇਗਾ। ਜਲੰਧਰ ਤੋਂ ਆਈ ਇਹ ਖਬਰ ਸਾਡੇ ਸਿਸਟਮ ਨੂੰ ਇੱਕ ਵਾਰੀ ਫੇਰ ਆਇਨਾ ਦਿਖਾ ਰਹੀ ਹੈ। ਹੁਣ ਦੇਖਣਾ ਇਹ ਹੋਏਗਾ ਕਿ ਆਖਿਰਕਾਰ ਇਸ ਦੇ ਵਿੱਚ ਸਜ਼ਾ ਕਿੰਨੀ ਕੁ ਮਿਲਦੀ ਹੈ ਜਾਂ ਇਹ ਵੀ ਮੁੱਦਾ ਬਾਕੀ ਮੁੱਦਿਆਂ ਵਾਂਗੂ ਹੀ ਰਹਿ ਜਾਏਗਾ। ਤੁਸੀਂ ਆਪਣੀ ਟਿੱਪਣੀ ਸਾਨੂੰ ਕਮੈਂਟਾਂ ਦੇ ਰਾਹੀਂ ਦੇ ਸਕਦੇ ਹੋ। ਜ਼ਿਆਦਾ ਅਪਡੇਟ ਦੇ ਲਈ ਬਣੇ ਰਹੋ Punjab ਨਾਓ ਟੀਵੀ ਦੇ ਨਾਲ।
मेरा नाम है सीमा।
गुड़िया की एज कितनी है, उम्र कितनी है उसकी?
उसकी उम्र है पाँच साल की।
कितने बजे की घटना है, कब लेकर, क्या हुआ था, सारा कुछ बता दीजिए।
ये नौ बजे की। और मेरा तबीयत खराब था, आज नहीं दिल किया बच्चे को छोड़ने के लिए, तो भाई के साथ इसको स्कूल छोड़ने के लिए भेजे थे।
तो फिर
तो बच्चे मेरा उसका लड़का आगे आगे मेरा भाई बेटा जा रहा था, अब बेटी पीछे से जा रहा था, तो इसने पीछे से उठा लिया लड़की को।
जी कितने बजे उठाया था?
नौ बजे, नौ सवा नौ हो रहा था इसी तरह।
फिर कैसे पता चला कि इसके पास है?
वो बच्चे मैं पीछे से खींच लिया ना, तो उसको लगा कि स्कूल में चला गया, तो स्कूल में गया पता करने, तो मैम बोली कि नहीं आई है। तो फिर मेरे रूम पे आया, बोला स्वीटी आई है? बोली कि नहीं नहीं आया है। तो मैं बोला आंटी पास जाके देखो, तो उसने देखा कि छत पे इसके साथ में था, तो वहीं से खींच के उसको ले जाके वो जाके स्कूल में छोड़ दिया। तो वो स्कूल से आई तो मेरे को बता रही।
तो पुलिस को बताया आपने?
नहीं, मेरे को अभी स्कूल से आवे किया तो मैं इसका खबर लेने लगा उसी समय से।
बताना उसकी क्या कंडीशन है, बता दो।
कैसी हालत है बच्ची की?
उसके भी हालत अभी मतलब खराब है, समझिए कि गलत गलत काम किया है ये लोग।
ठीक।
ਆਪਣਾ ਬੱਚੇ ਰਹਿੰਦੇ ਇੱਥੇ ਨਿਆਣੇ ਨਿੱਕੇ ਨਿੱਕੇ, ਉਹ ਸਕੂਲ ਗਈ ਹੈ ਬੱਚੀ, ਇਹਨੇ ਸਕੂਲੋਂ ਜਾਣ ਤੋਂ ਪਹਿਲਾਂ ਹੀ ਉਹਨੂੰ ਚੁੱਕ ਲਿਆ ਉਹਨੂੰ ਰਸਤੇ ਚੋਂ, ਰਸਤੇ ਚੁੱਕ ਕੇ ਪਤਾ ਨਹੀਂ ਯਾਰ ਪਿੱਛੇ ਕਮਰਾ ਆਇਆ ਉੱਥੇ, ਉੱਥੇ ਲੈ ਗਿਆ। ਇਹ ਤਾਂ ਲੇਡੀਜ਼ ਮਹੱਲੇ ਦੀ ਲੇਡੀਜ਼ ਨੇ ਦੇਖਿਆ ਉਹਨੂੰ ਜਾ ਕੇ ਵੀ ਬੱਚੇ ਨੂੰ ਲੈ ਕੇ ਕਮਰੇ 'ਚ ਵੜਿਆ ਇਹ।
ਨਹੀਂ ਚੁੱਕਿਆ ਸਵੇਰੇ ਬੱਚੇ ਨੂੰ ਕਿ ਕਦੋਂ ਹੁਣ?
ਥੋੜੀ ਦੇਰ ਹੀ ਹੋਈ ਹੈ, ਵੱਧ ਤੋਂ ਘੰਟੇ ਡੇਢ ਘੰਟੇ ਦੀ ਗੱਲ ਹੈ ਇਹ।
ਅੱਛਾ, ਮਤਲਬ ਸਕੂਲੋਂ ਆ ਰਹੀ ਸੀ ਬੱਚੇ?
ਹਾਂਜੀ ਹਾਂਜੀ। ਉਲਟਾ ਇਹ ਉਹਨੂੰ ਬੱਚੇ ਲੈ ਕੇ ਆ, ਉਹ ਬੱਚੀ ਨੇ ਚਲੋ ਜਿੱਦਾਂ ਵੀ ਚਲੋ ਉਹਦਾ ਬਚਾਅ ਹੋ ਗਿਆ ਆ, ਆਲੇ ਦੁਆਲੇ ਕਿਸੇ ਨੇ ਵੇਖ ਲਿਆ ਤੇ ਇਹਨੂੰ ਕਮਰਾ ਖੋਲ ਲਿਆ ਵਾ।
ਇਹ ਕਿਹਦੇ ਘਰ ਸੀਗਾ ਇਹ?
ਆ ਪਿੱਛੇ ਕਿਰਾਏ ਤੇ ਰਹਿੰਦਾ ਸੀ ਸਰ ਇਹ।
ਇਹ ਕਿਰਾਏ ਤੇ ਆਪਣੇ ਬੱਚੇ ਆਪਣੇ ਘਰ ਲੈ ਗਿਆ ਸੀ?
ਹਾਂਜੀ, ਇਹਦਾ ਵੀ ਕਮਰਾ ਕਿਰਾਏ ਤੇ ਆ। ਆਹ ਆਪਣੇ ਘਰ ਦੇ ਕੋਲ ਹੀ ਕਿਤੇ ਨਾਲ ਨਾ ਕਮਰਾ ਹੈਗਾ ਖਾਲੀ, ਉੱਥੇ ਲੈ ਕੇ ਗਿਆ ਉਹਨੂੰ।
ਤੇ ਬੱਚੇ ਦਾ ਘਰ ਕਿੱਥੇ ਹੈ?
ਬੱਚੇ ਦਾ ਘਰ ਵੀ ਨਾਲ ਹੀ ਹੈ ਜੀ, ਇੱਥੇ ਨੇੜੇ ਹੀ ਆ, ਬਿਲਕੁਲ ਨਾਲ ਹੀ ਹੈ ਇਹ।
ਪ੍ਰਵਾਸੀਆਂ ਨੇ ਭਾਜੀ ਕਿਉਂ ਇੰਨੀ ਹੱਥ ਚੱਕੀ ਹੋਈ ਆ? ਹਲੇ ਹੁਸ਼ਿਆਰਪੁਰ ਇੱਕ ਕਾਂਡ ਹੋਇਆ ਇਹੋ ਜਿਹਾ, ਹੁਣ ਇੱਥੇ ਜਲੰਧਰ ਦੇ ਵਿੱਚ ਹੋ ਰਿਹਾ।
ਨਸ਼ਾ ਕੀਤਾ ਹੋਇਆ ਇਹਨੇ, ਨਸ਼ੇ ਦੇ ਵਿੱਚ ਇੱਥੇ ਘੁੰਮਦੇ ਆ ਸਾਡੇ ਲੋਕ ਨਾ, ਸਾਡੇ ਮੈਂ ਕਹਿੰਦਾ ਸਾਡੇ Punjabi ਗਲਤ ਨੇ ਜਿਹੜੇ ਇਹਨਾਂ ਪ੍ਰਵਾਸੀਆਂ ਨੂੰ ਪਨਾਹ ਦਿੰਦੇ ਆਪਣੇ ਘਰਾਂ 'ਚ। ਇੱਕ ਪੰਜ ਸੌ ਹਜ਼ਾਰ ਰੁਪਏ ਕਿਰਾਏ ਦੇ ਪਿੱਛੇ ਨਾ, ਦੂਜੇ ਇਹ ਜੇ ਇੱਕ Punjabi ਬੰਦਾ ਪੱਚੀ ਸੌ ਕਿਰਾਇਆ ਦਿੰਦਾ, ਇਹ ਪੰਦਰਾਂ ਸੌ ਦਿੰਦੇ ਆ, ਤਿੰਨ ਹਜ਼ਾਰ ਦਿੰਦੇ ਆ, ਬਾਰਾਂ ਬਾਰਾਂ ਤੇਰਾਂ ਤੇਰਾਂ ਬੰਦੇ ਇੱਕੋ ਘਰ 'ਚ ਰਹਿ ਰਹੇ ਆ। ਇਹ ਸਭ ਤੋਂ ਵੱਡੀ ਸਾਡੀ ਇਹ ਸਾਡੀ ਆਪਣੀ ਗਲਤੀ ਹੈ ਜਿਹੜਾ ਇਹਨਾਂ ਲੋਕਾਂ ਨੇ ਆਪਾਂ ਨੂੰ ਇਹਨਾਂ ਨੂੰ ਕਿਰਾਏ ਤੇ ਰੱਖਿਆ ਹੋਇਆ, ਠੀਕ ਹੈ ਨਾ। ਹੁਣ ਇਹੋ ਜਿਹੇ ਪ੍ਰਵਾਸੀ, ਹੁਣ ਮੈਂ ਕਹਿੰਦਾ Punjabi ਸਾਰੇ ਅਵੇਅਰ ਹੋ ਜਾਓ, ਠੀਕ ਹੈ ਨਾ, ਇਹਨਾਂ ਨੂੰ ਕੱਢੋ ਬਾਹਰ ਇੱਥੋਂ, ਆਪਣੇ ਘਰਾਂ 'ਚੋਂ ਪੈਸੇ ਮਗਰੋਂ।
ਕੀ ਦੇ ਰਿਹਾ ਤੁਹਾਨੂੰ ਮਹੱਲੇ ਵਾਲਿਆਂ ਨੂੰ ਧਮਕੀ ਕੀ ਦੇ ਰਿਹਾ?
ਧਮਕੀ ਦੇ ਰਿਹਾ ਜੀ, ਕਹਿੰਦਾ ਪਤਾ ਨਹੀਂ ਕਿਹੜੀ ਆਪਣਾ ਫੈਕਟਰੀ ਦੇ ਗੋਂਡਾ 'ਚ ਵੱਢ ਕੇ ਜਾਊਂਗਾ ਜੀ, ਤੁਸੀਂ ਮੈਨੂੰ ਛੱਡੋ।
ਨਹੀਂ ਕਹਿ ਰਿਹਾ ਪ੍ਰਧਾਨ ਬੁਲਾਓ, ਮੈਂ ਪ੍ਰਧਾਨ
ਕਿਹੜੀ ਫੈਕਟਰੀ ਦਾ ਕਹਿੰਦਾ ਨਾਮ ਲੈ ਰਿਹਾ, ਪੁੱਛੋ ਹੁਣ ਕਿਹੜਾ ਨਾਮ ਲੈ ਰਿਹਾ ਪ੍ਰਧਾਨ।
ਹੋਰ ਵੀ ਨਾਲ ਲੈਂਦੇ ਨੇ ਬੰਦੇ?
ਹਾਂਜੀ ਹਾਂਜੀ, ਆਲੇ ਦੁਆਲੇ ਰਹਿੰਦੇ ਆ ਜੀ।
क्या नाम है जी आपका?
बलविंदर कौर।
क्या बात क्या हुई थी?
इधर पिछली गली में एक रहते थे भैया, तो वो हमारे पास ही थे एक पड़ोसी, उनकी लड़की को सुबह नौ बजे ही वो बोल रहे थे कि स्कूल जा रहे थे, दोनों भाई बहनें जा रहे थे, उसकी बहन को पकड़ा उसने अपने कमरे में ले गया। फिर उसकी मदर गई स्कूल में बारह बजे, बच्चा नहीं नहीं मिला स्कूल में।
अच्छा।
फिर ढूंढते रहे ढूंढते रहे, उसके कमरे में मिला।
अच्छा।
फिर उसको लेके आए।
कितने साल का था बच्चा?
बच्चा कितने साल का था? इसके कमरे में रहते हैं बच्चे।
ऊपर रहती है, तीन साल की बेटी है।
अच्छा।
स्कूल जा रही थी।
अच्छा।
तो उसके पेरेंट्स कह रहे हैं, मैडम का फोन आया कि बच्चा स्कूल नहीं आया।
अच्छा।
तो उसके भाई साथ छोड़ने गए थे ना, वो कह रहा था कि अंकल इसको ऊपर बाथरूम में ले गए अपने घर में, क्यों?
अच्छा।
तो फिर बताया, फिर ऐसे अच्छा नहीं लगता ना माई के सामने सारा कुछ बोलना बच्चे के बारे में, तो वो ऊपर ले गए, बस उसने वो गलत काम किया। वो आके उसने मेरे को बताया, आंटी उसने मेरे साथ ये किया, मैं ट्यूशन पढ़ाती हूँ ना उसको, तो मम्मा ने अ, अंकल के ने मेरे साथ ऐसा गलत काम किया।
अच्छा।
फिर मैंने कहा बुलाओ उसको, फिर मैंने अपने मोहल्ले वालों को इकट्ठा किया, फिर आपको बुलाया।
अच्छा।
बच्चे ने कुछ बोला आपसे, बताया?
हाँ, वो सारा कुछ बता रही है, एक बात बता रही है।
अच्छा।
हमें थोड़ा पता था, उसने आके खुद बताया। फिर
पुलिस कंप्लेंट की है आपने?
अभी बच...
अभी
हाँ जी हाँ जी।
नहीं, बच्चे की, की कंडीशन क्या है अभी?
अभी तो सहमी हुई है बेटी हमारी, अंदर ही है वैसे।
अच्छा।
सहमी हुई है।
अच्छा, डॉक्टर को भी चेक कराया उसको डॉक्टर से?
देखो लेके जा रहे हैं, अब कितने लेके जाएंगे उसको।
अच्छा।
हाँ।
जो वो कर, जिसने गलत काम किया है वो अभी कस- आपके पास ही पकड़ लिया?
हाँ, उसकी वाइफ खुद कह रही कि वो ये ऐसे काम करता है।
अच्छा।
हमारे पीछे रहता है कि ये है ही ऐसा, हम क्या कर सकते हैं।
अच्छा।
ਕੀ ਨਾਮ ਹੈ ਜੀ ਤੁਹਾਡਾ?
ਕੰਪਲੇਂਟ ਇਹ, ਇੱਕ ਪੈਂਤੀ ਸਾਲ ਦਾ ਪਰਸਨ ਛੇ ਸਾਲ ਦੀ ਬੱਚੀ ਨੂੰ ਰਾਤ ਨੂੰ ਚੁੱਕ ਕੇ ਰੂਮ ਵਿੱਚ ਲੈ ਗਿਆ।
ਅੱਛਾ ਜੀ।
ਇੰਨੀ ਕੰਪਲੇਂਟ।
ਤੇ ਕੀ ਮਹੱਲੇ ਵਾਲਿਆਂ ਦਾ ਕੀ ਕਹਿਣਾ, ਤੁਸੀਂ ਗੱਲਬਾਤ?
ਆਰੋਪ ਕੀ ਲਗਾਏ ਮਹੱਲੇ ਵਾਲਿਆਂ ਨੇ?
ਮਹੱਲੇ ਵਾਲੇ ਤਾਂ ਹੁਣ ਬੁਲਾਏ ਆ ਜੀ ਅਸੀਂ ਇੱਥੇ, ਇਹਨਾਂ ਨਾਲ ਗੱਲ ਹੋਈ ਆ। ਇਹ ਹੁਣ ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਉਹਨੇ ਕੱਪੜੇ ਲਾਏ ਸੀ ਜੀ, ਕੁਛ ਕਹਿ ਰਿਹਾ, ਬਾਕੀ ਉਹਦੇ ਬਾਰੇ ਵੈਰੀਫਾਈ ਕਰਦੇ ਆ। ਲੜਕੀ ਦੀ ਮਾਤਾ ਨੂੰ ਵੀ ਬੁਲਾਇਆ ਤੇ ਲੜਕੀ ਅਜੇ ਹੈ ਨਹੀਂ ਇੱਥੇ।
ਜਿਹੜਾ ਬੱਚੀ ਹੈਗੀ ਆ, ਉਹਦਾ ਮੈਡੀਕਲ ਕਰਵਾਇਆ ਜਾਵੇਗਾ?
ਕਰਾਇਆ ਜਾਊਗਾ ਸਾਰਾ ਕੁਝ।
ਤੇ ਉਸ ਨੂੰ ਨਾਲ ਲੈ ਕੇ ਜਾ ਰਹੇ ਹੋ?
ਅਸੀਂ ਲਿਜਾਉਂਗੇ, ਪੇਰੈਂਟਸ ਲੈ ਕੇ ਆਉਂਗੇ, ਬੱਚੀ ਛੋਟੀ ਆ।
ਨਹੀਂ ਨਹੀਂ, ਜਿਹੜਾ ਸ਼ਖਸ ਦਾ ਆਰੋਪ ਲੱਗਿਆ, ਉਹਨੂੰ ਲੈ ਕੇ ਜਾ ਰਹੇ ਹੋ ਨਾਲ?